ਅੱਜ ਲਾਟਰੀ ਜਿਹੜੀ ਲੱਗੀ ਹੈ ਨੱਬੇ ਹਜ਼ਾਰ ਰੁਪਏ ਦੀ, ਇਹਦਾ ਥੋੜਾ ਡਿਟੇਲ ਦੇ ਵਿੱਚ ਦੱਸੋ ਦਰਸ਼ਕਾਂ ਨੂੰ।
ਸਰ, ਇਹ ਕੱਲ ਇੱਕ ਵਜੇ ਬਾਈ ਜੀ ਨੇ ਆਪਣੇ ਕਾਊਂਟਰ ਤੇ ਆ ਕੇ ਸਾਢੇ ਅੱਠ ਵਜੇ ਦੇ ਤਕਰੀਬਨ ਟਾਈਮ ਤੇ ਲਾਟਰੀ ਪਰਚੇਜ ਕੀਤੀ ਸੀ। ਬਈ ਇੱਕ ਸੌ ਵੀਹ ਰੁਪਏ ਵਾਲੀ ਲਾਟਰੀ ਸੀ, ਛੇ ਰੁਪਏ ਦੀ ਇੱਕ ਟਿਕਟ ਹੈ ਜੀ। ਇਹ ਬੰਦ ਕਾਪੀ ਖਰੀਦੀ ਸੀ ਇਹਨਾਂ ਨੇ, ਵੀਹ ਟਿਕਟਾਂ ਸੀ ਉਹਦੇ ਵਿੱਚ ਇੱਕ ਸੌ ਵੀਹ ਰੁਪਏ ਦੀਆਂ। ਉਹਦੇ ਵਿੱਚ ਇੱਕ ਵੱਜ ਕੇ ਪੰਜ ਮਿੰਟ ਜਦੋਂ ਕੰਪਨੀ ਕੰਨੀ ਫੋਨ ਆਇਆ ਤਾਂ ਵੀ ਸੈਂਤੀ ਦੋ ਸੌ ਸਤਾਰਾਂ ਨੰਬਰ ਤੇ ਤੁਹਾਡੇ ਕੋਲ ਨੌ ਨੌ ਹਜ਼ਾਰ ਦੇ ਦਸ ਪ੍ਰਾਈਜ਼ ਹਿੱਟ ਹੋ ਚੁੱਕੇ ਜੀ। ਤਾਂ ਅਸੀਂ ਇਹਨਾਂ ਨੂੰ ਕਾਲ ਕਰਕੇ ਦੱਸਿਆ, ਬਾਈ ਜੀ ਤੁਹਾਡੇ ਕੋਲ ਆਹ ਲਾਟਰੀ ਹੈਗੀ ਹੈ? ਕਹਿੰਦੇ ਹਾਂਜੀ, ਪਰਚੇਜ ਕੀਤੀ ਸੀ ਤੁਹਾਡੇ ਕੋਲੋਂ। ਤੇ ਇਹਨਾਂ ਨੂੰ ਨੱਬੇ ਹਜ਼ਾਰ ਰੁਪਈਆ ਇਨਾਮ ਨਿਕਲਿਆ ਜੀ। ਇਹਨਾਂ ਦਾ ਪਿੰਡ ਖੈਰਾ ਜੀ।
ਅੱਛਾ, ਕੀ ਤੁਸੀਂ ਲਾਟਰੀ ਕਦੋਂ ਕਦੀ ਪਾ ਰਹੇ ਸੀ ਇਹ?
ਲਾਟਰੀ ਤਾਂ ਪਾਈ ਜਾਂਦੇ ਆ ਜੀ, ਹੋ ਗਏ ਦਸ ਬਾਰਾਂ ਸਾਲ।
ਦਸ ਬਾਰਾਂ ਸਾਲ। ਤੇ ਨਾਮ ਪਹਿਲਾਂ ਵੀ ਲੱਗੀ ਹੈ ਕੋਈ?
ਪਹਿਲਾਂ ਕੋਈ ਛੋਟਾ ਮੋਟਾ ਲੱਗਾ ਜੀ, ਪੰਜ ਛੇ ਹਜ਼ਾਰ ਦਾ ਜਾਂ ਜਿਵੇਂ ਹਜ਼ਾਰ ਦਾ ਕੋਈ ਇਹੋ ਜਿਹਾ ਲੱਗਿਆ ਜੀ।
ਵੱਡਾ ਨਾਮ ਅੱਜ ਲੱਗਿਆ?
ਵੱਡਾ ਨਾਮ ਆ, ਕਾਊਂਟਰ ਤੋਂ ਕੱਲ ਟਿਕਟ ਲਈ ਸੀ ਸ਼ਰਮਾ ਜੀ ਕੋਲੋਂ, ਇੱਥੋਂ ਲੱਗਿਆ ਜੀ।
ਜੇ ਤੁਹਾਡੀ ਇਹ ਲਾਟਰੀ ਖਰੀਦਣੀ ਹੋਵੇ ਕਿਸੇ ਬੰਦੇ ਨੇ ਤਾਂ ਤੁਹਾਡੇ ਨਾਲ ਕੰਟੈਕਟ ਕਿਵੇਂ ਕਰ ਸਕਦਾ ਸ਼ਰਮਾ ਜੀ?
ਸਰ ਜੀ, ਸਾਡੇ ਕੋਲ WhatsApp group ਵੀ ਬਣੇ ਹੋਏ ਨੇ, ਆਨਲਾਈਨ ਲਾਟਰੀ ਪਰਚੇਜ਼ ਕਰ ਸਕਦਾ ਹੈ। ਨੜਿੰਨਵੇਂ ਇੱਕ ਸੌ ਇਕਵੰਜਾ ਸਤਾਰਾਂ ਪੰਜ ਸੌ ਬਾਨਵੇਂ ਤੇ ਸਾਨੂੰ ਕਾਲ ਕਰਕੇ, ਸਾਡਾ WhatsApp number ਵੀ ਤੇ Google Pay number ਵੀ ਇਹੀ ਹੈ। ਇਸ ਤੇ ਸਾਨੂੰ ਪੇਮੈਂਟ ਕਰਕੇ ਸਾਡੇ WhatsApp number ਤੇ ਸਕਰੀਨਸ਼ਾਟ ਸੈਂਡ ਕਰ ਦਿੱਤਾ ਜਾਵੇ। ਜੋ ਟਿਕਟ ਉਹਨੇ ਸਿਲੈਕਟ ਕੀਤੀ ਹੈ, ਉਹਦਾ ਨੰਬਰ ਅਸੀਂ ਉਸ ਨੂੰ WhatsApp ਤੇ ਤੇ ਪਲੱਸ ਬਿੱਲ ਉਹਦੇ WhatsApp ਤੇ ਭੇਜ ਦੇਵਾਂਗੇ।